ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ pohir family vlog ਵਿੱਚ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਅਸੀਂ ਸਾਰੇ ਠੀਕ ਠਾਕ ਹਾਂ, ਵਧੀਆ ਜੀ। ਮੀਂਹ ਮੂੰਹ ਦੱਸੋ ਜੀ, ਤੁਹਾਡੇ ਕਿੰਨਾ ਕੁ ਪੈ ਗਿਆ? ਸਾਡੇ ਤਾਂ ਉਰੇ ਬਹੁਤ ਮੀਂਹ ਪੈ ਗਿਆ, ਬਹੁਤ ਵਧੀਆ ਮੌਸਮ ਹੋਇਆ ਪਿਆ 2 ਦਿਨ ਦਾ। ਅੱਜ ਮੀਂਹ ਸਾਡੇ ਘੱਟ ਹੈ, ਕਿਣਮਿਣ ਜੀ ਸੀਗੀ ਤੇ ਰਾਤ ਪੈ ਗਿਆ। ਕੱਲ੍ਹ ਦਿਨੇ ਸਾਡੇ ਵਧੀਆ ਮੀਂਹ ਪੈ ਗਿਆ, ਬਹੁਤ ਵਧੀਆ। ਹਾਂਜੀ, ਆਪਾਂ ਤੁਹਾਨੂੰ ਪਿਛਲੇ vlog ਦੇ ਵਿੱਚ ਕਿਹਾ ਸੀ ਹੈ ਨਾ ਵੀ ਆਪਾਂ ਬੈਠ ਕੇ ਤੁਹਾਡੇ ਨਾਲ ਗੱਲ ਕਰਾਂਗੇ ਵੀ ਆਪਣਾ ਕਿਹੜਾ ਨੁਕਸਾਨ ਹੋ ਗਿਆ ਹੈ ਨਾ, ਕਿਹੜਾ ਹੋਣੋਂ ਬਚ ਗਿਆ। ਤੁਹਾਡੇ ਨਾਲ ਸਾਰੀ ਗੱਲਬਾਤ ਆਪਾਂ ਕਰਾਂਗੇ। ਪਹਿਲਾਂ ਮੈਨੂੰ ਦਿਨੇ ਟਾਈਮ ਨਹੀਂ ਲੱਗਿਆ ਜੀ, ਨਹੀਂ ਤਾਂ ਆਪਾਂ ਇਹ ਤੋਂ ਪਹਿਲਾਂ ਹੀ vlog ਸਟਾਰਟ ਕਰ ਲੈਂਦੇ। ਤੁਹਾਨੂੰ ਪਤਾ ਹੈ ਜੀ ਹੈ ਨਾ, ਕੰਮਕਾਰ ਬਹੁਤ ਹੋ ਜਾਂਦੇ ਨੇ, ਵਿੱਚੇ ਬੱਚਿਆਂ ਦਾ ਹੋ ਜਾਂਦਾ, ਵਿੱਚ ਹੀ ਘਰ ਦਾ ਹੋ ਜਾਂਦਾ। ਚਲੋ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ ਹੋ ਗਏ 6:45 ਦਾ ਟਾਈਮ, ਤੇ ਮੈਂ ਕਿਹਾ ਚਲੋ ਹੁਣ ਤੁਹਾਨੂੰ ਸਾਰੀ ਗੱਲ ਦੱਸਦੇ ਹਾਂ ਬੈਠ ਕੇ। ਜ਼ਿਆਦਾ ਵੀਡੀਓ ਆਪਾਂ ਨਹੀਂ ਲੰਬੀ ਕਰਦੇ, ਛੋਟੀ ਜਿਹੀ ਰੱਖਾਂਗੇ ਤੇ ਨਾਲ ਤੁਹਾਡੇ ਨਾਲ ਇੱਕ ਕਲਿੱਪ ਵੀ ਐਡ ਕਰਾਂਗੇ ਆਪਾਂ, ਤੁਹਾਨੂੰ ਸਾਰੀ ਦਿਖਾਵਾਂਗੇ ਚੀਜ਼ ਵੀ ਕੀ ਕੀ ਆਪਣੇ ਨਾਲ ਹੋਇਆ ਹੈ ਨਾ। ਹਾਂਜੀ, ਮੈਂ ਕਿਹਾ ਵੀ ਚਲੋ ਆਪਾਂ ਪਿਛਲੀ ਵੀਡੀਓ 'ਚ ਕਿਹਾ ਸੀ ਤੇ ਤੁਹਾਨੂੰ ਦੱਸਣਾ ਵੀ ਬਹੁਤ ਜ਼ਰੂਰੀ ਹੈ, ਜਦੋਂ ਆਪਾਂ ਤੁਹਾਨੂੰ family ਮੰਨਿਆ ਹੈ ਨਾ ਆਪਣੀ, ਆਪਾਂ ਤੁਹਾਨੂੰ ਸਾਰੀ ਗੱਲ ਦੱਸਾਂਗੇ। ਹਾਂਜੀ, ਮੈਂ ਤੁਹਾਨੂੰ ਦੱਸਦੀ ਹਾਂ, ਇਹ ਗੱਲ ਹੈ ਆਪਣੀ, ਜਿਸ ਦਿਨ ਆਪਣੇ ਰੇਤਾ ਆਇਆ, ਟਿੱਪਰ ਆਪਾਂ ਰੇਤੇ ਦਾ ਮੰਗਵਾਇਆ ਸੀਗਾ ਤੇ ਕਹਿੰਦੇ 1200 ਫੁੱਟ ਰੇਤਾ ਸੀਗਾ ਉਹਦੇ ਵਿੱਚ। ਪਹਿਲਾਂ ਜਦੋਂ ਰੇਤੇ ਵਾਲਾ ਭਾਈ ਆਇਆ, ਉਹਨੂੰ ਦਿਖਾਈ ਆਪਾਂ ਜਗ੍ਹਾ ਵੀ ਅਸੀਂ ਇੱਥੇ ਰੇਤਾ ਲਹਾਉਣਾ ਹੈ ਨਾ, ਵੀ ਆਪਣੇ ਦਿਖਾਤੀ ਜਗ੍ਹਾ ਜਿੱਥੇ ਆਪਣਾ ਘਰ ਬਣਦਾ। ਉਹ ਕਹਿੰਦਾ ਵੀ ਕੋਈ ਗੱਲ ਹੀ ਨਹੀਂ ਹੈਗੀ, ਵੀ ਬਹੁਤ ਵਧੀਆ ਆ ਜਾਊਗਾ ਉਰੇ ਟਿੱਪਰ ਆਰਾਮ ਨਾਲ, ਕਹਿੰਦੇ ਕੋਈ ਦਿੱਕਤ ਨਹੀਂ ਤੁਹਾਨੂੰ ਆਉਂਦੀ ਹੈਗੀ। ਤੇ ਚਲੋ 2-3 ਦਿਨ ਬਾਅਦ ਉਹ ਆਪਣੇ ਰੇਤਾ ਲੈ ਕੇ ਆ ਗਏ ਜੀ। ਚੰਗੀ ਭਲੀ ਗੱਡੀ ਆ ਰਹੀ ਹੈ, ਕੋਈ ਮੂਹਰੇ ਅੜਚਣ ਨਹੀਂ ਆਈ, ਕੁਛ ਨਹੀਂ ਹੈ ਨਾ। ਬਹੁਤ ਵਧੀਆ ਆਪਣੇ ਜਿਹੜੀ ਪਹੀ ਆ ਉਹ ਵੀ ਖੁੱਲ੍ਹੀ ਆ, ਵਧੀਆ ਵਧੀਆ ਟਰਾਲੀਆਂ ਟਰੂਲੀਆਂ ਵਧੀਆ ਲੰਘਦੀਆਂ ਨੇ ਉੱਥੋਂ ਦੀ, ਸਾਰੀ ਚੀਜ਼ ਵਧੀਆ ਲੰਘਦੀ ਹੈ। ਆਉਂਦੇ ਆਉਂਦੇ ਇੱਕਦਮ ਜੀ ਆਪਣੀ ਗੱਡੀ ਨਾ, ਮਤਲਬ ਜਿਹੜਾ ਟਿੱਪਰ ਸੀਗਾ ਉਹ ਟੇਢਾ ਹੋ ਗਿਆ। ਵੱਟ ਗਿੱਲੀ ਸੀਗੀ, ਜੀਰੀਆਂ ਲੱਗੀਆਂ ਹੋਈਆਂ ਸੀ। ਵੱਟ ਗਿੱਲੀ ਹੋਣ ਦੇ ਕਾਰਨ ਨਾ ਆਪਣੇ ਟਿੱਪਰ ਦਾ ਜਿਹੜਾ ਟਾਇਰ ਹੈ ਉਹ ਗੜ ਗਿਆ, ਦਬ ਗਿਆ ਇੱਕ ਪਾਸੇ। 1200 ਫੁੱਟ ਰੇਤਾ ਜੀ, ਉੱਧਰੋਂ ਜੀਰੀ ਲੱਗੀ ਹੋਈ ਤੇ ਐਂ ਹੋ ਗਿਆ ਵੀ ਲੈ ਤਾਂ ਵੀ ਟੇਢਾ ਹੋਊਗਾ, ਵੀ ਹੁਣ ਇਹ ਡਿੱਗੂਗਾ, ਪਲਟੂਗਾ ਟਿੱਪਰ। ਜਾਨ ਮੁੱਠੀ 'ਚ ਆ ਗਈ ਜੀ। ਤੁਹਾਨੂੰ ਪਤਾ ਹੈ ਨਾ, ਜਿਹਨੇ ਮੂੰਹ ਬੰਨ੍ਹ ਕੇ ਆਪਦਾ ਢਿੱਡ ਬੰਨ੍ਹ ਕੇ ਆਪਦੇ ਚਾਰ ਖਾਣ ਖੜ੍ਹੇ ਕਰਨੇ ਹੋਣ, ਉਹਦੇ ਵਾਸਤੇ ਨੁਕਸਾਨ ਝੱਲਣਾ ਬਹੁਤ ਔਖਾ ਹੈ, ਬਹੁਤ ਜ਼ਿਆਦੇ। ਤੇ ਜਦੋਂ ਉਹ ਟੇਢਾ ਹੋ ਗਿਆ ਨਾ ਟਿੱਪਰ, ਸਾਰੇ ਕਹਿਣ ਵੀ 1 ਇੰਚ ਦਾ ਫਰਕ ਰਹਿੰਦਾ, ਵੀ ਜੇ 1 ਇੰਚ ਹੋਰ ਟੇਢਾ ਹੋ ਗਿਆ ਵੀ ਇਹਨੂੰ ਡਿੱਗਣ ਤੋਂ ਕੋਈ ਨਹੀਂ ਰੋਕ ਸਕਦਾ, ਵੀ ਇਹ ਡਿੱਗੂਗਾ ਹੀ ਡਿੱਗੂਗਾ। ਚਲੋ ਹੈ ਨਾ, ਵਾਹਿਗੁਰੂ ਦਾ ਨਾਂ ਲੈਂਦੇ ਰਹੇ। ਉਸ ਦਿਨ ਸਾਰਾ ਦਿਨ ਡਾਕਟਰ ਸਾਹਿਬ ਦੀ ਜਾਨ ਮੁੱਠੀ 'ਚ ਹੀ ਲਾ ਲਓ, ਕਿਉਂ ਜੇ ਟਿੱਪਰ ਡਿੱਗ ਜਾਂਦਾ ਜੀ ਜੀਰੀ ਦੇ ਵਿੱਚ, ਹੈ ਨਾ, ਤੁਹਾਨੂੰ ਪਤਾ ਹੈ, ਨਾਲੇ ਤਾਂ ਦੇਖੋ ਆਪਣਾ ਰੇਤਾ ਜਾਂਦਾ ਪਾਣੀ ਦੇ ਵਿੱਚ ਸਾਰਾ ਡਿੱਗਦਾ ਹੈ ਨਾ, ਉਹ ਆਪਾਂ ਚੱਕਣ ਜੋਗੇ ਵੀ ਨਹੀਂ ਸੀਗੇ। ਨਾਲੇ ਅਗਲਿਆਂ ਦੀ ਬਗਾਨਿਆਂ ਦੀ ਜਿਹੜੀ ਜੀਰੀ ਲੱਗੀ ਹੋਈ ਸੀਗੀ, ਨਾਲੇ ਆਪਣੇ ਉਹ ਗਲ ਪੈਂਦੀ। ਉਹ ਪਤਾ ਨਹੀਂ ਆਪਣੇ ਕਿੰਨਾ ਕੁ ਨੁਕਸਾਨ ਆਪਣੇ ਗਲ ਪਾਉਂਦਾ ਅਗਲਾ। ਫਿਰ ਡਰਾਈਵਰ ਜਿਹੜਾ ਵਿੱਚ ਸੀ, ਐਂ ਨਹੀਂ ਪਤਾ ਸੀ ਉਹਦਾ ਕੋਈ ਨੁਕਸਾਨ ਹੋ ਜਾਂਦਾ ਵਿਚਾਰੇ ਦਾ। ਉਹ ਦਿਨ ਤਾਂ ਨਾ ਸਾਨੂੰ ਐਂ ਲੱਗਦਾ ਸੀ ਵੀ ਇਹ ਕੀ ਹੋ ਗਿਆ ਹੈ ਨਾ, ਵੀ ਹੁਣ ਕਿਵੇਂ ਕਰਾਂਗੇ, ਵੀ ਥੋੜ੍ਹੀ ਜਿਹੀ ਕਸਰ ਹੈ, ਵੀ ਜੇ 1 ਇੰਚ ਅੱਧਾ ਇੰਚ ਵੀ ਗੱਡੀ ਹੋਰ ਹਿੱਲ ਗਈ ਵੀ ਗੱਡੀ ਗਈ, ਸਾਨੂੰ ਐਂ ਲੱਗ ਰਿਹਾ ਸੀਗਾ। ਅਤੇ ਉੱਦਣ ਨਾ ਸਾਨੂੰ ਕੋਈ ਮਜ਼ਦੂਰ ਮਿਲਿਆ ਜੀ, ਆਹ ਜਿਹੜੇ ਆਪਣੇ ਹੁੰਦੇ ਨੇ ਪ੍ਰਵਾਸੀ ਭਾਈ ਹੁੰਦੇ ਨੇ, ਭਈਏ ਹੁੰਦੇ ਨੇ ਆਪਾਂ ਕਹਿ ਦਿੰਦੇ ਹਾਂ ਚਲੋ, ਅਤੇ ਨਾ ਸਾਨੂੰ ਕੋਈ ਉੱਦਣ ਉਹ ਮਿਲਿਆ ਵੀ ਹੈਲਪ ਨਾਲ ਆਪਾਂ ਗੱਡੀ ਹੌਲੀ ਕਰਾ ਲਈਏ, ਹੈ ਨਾ, ਵੀ ਆਪਾਂ ਟਰਾਲੀਆਂ 'ਚ ਵੀ ਜਿਹੜੀ ਰੇਤਾ ਆਪਣਾ ਵੀ ਟਰਾਲੀਆਂ 'ਚ ਵੀ ਪਵਾ ਲਈਏ, ਵੀ ਹੌਲੀ ਕਰਕੇ ਗੱਡੀ ਉਹ ਵੀ ਨਿਕਲ ਜਾਵੇ ਕਿਸੇ ਤਰ੍ਹਾਂ। ਕੋਈ ਨਹੀਂ ਜੀ ਮਿਲਿਆ ਆਪਾਂ ਨੂੰ, ਨਾ ਕੋਈ ਦਿਹਾੜੀ 'ਤੇ ਮਿਲਿਆ। ਉੱਦਣ ਤਾਂ ਐਂ ਹੋ ਗਿਆ ਵੀ ਕੋਈ ਨਾ ਤਾਂ ਦਿਹਾੜੀ ਹੈ ਦੁਨੀਆ 'ਤੇ, ਨਾ ਕੋਈ ਬੰਦਾ ਹੀ ਹੈ। ਸਾਡੇ ਨੇੜੇ ਤੇੜੇ ਘਰਾਂ ਦੇ ਵਿੱਚ ਵੀ ਸਾਨੂੰ ਕੋਈ ਬੰਦਾ ਨਹੀਂ ਮਿਲਿਆ। ਬਹੁਤ ਔਖੇ ਹੋਏ ਹੈ ਨਾ, ਦੁਪਹਿਰਾ ਚੜ੍ਹ ਗਿਆ ਜੀ। ਸਾਨੂੰ ਐਂ ਲੱਗੇ ਵੀ ਜੇ ਮਤਲਬ ਨਾ ਗੱਡੀ ਨਿਕਲੀ, ਗੱਡੀ ਪਲਟ ਜਾਣੀ ਹੈ, ਕਿ ਉਹ ਜ਼ਿਆਦਾ ਚਿਰ ਜਦੋਂ ਇੱਕ ਪਾਸੇ ਨੂੰ ਵਜਨ ਰਹਿਣਾ ਵੀ ਉਹ ਪਲਟ ਜੂਗੀ। ਫਿਰ ਹੌਲੀ ਹੌਲੀ ਚਲੋ ਸਾਡੇ ਜਿਹੜੇ ਗੁਆਂਢ 'ਚ ਨੇ ਦੋ ਮੁੰਡੇ ਵਿਚਾਰੇ, ਉਹ ਕਹਿੰਦੇ ਵੀ ਤੂੰ ਘਬਰਾ ਨਾ, ਡਾਕਟਰ ਸਾਹਿਬ ਨੂੰ ਕਹਿੰਦੇ ਵੀ ਅਸੀਂ ਤੇਰੇ ਨਾਲ ਆ, ਕੋਈ ਨਾ, ਟਰੈਕਟਰ ਟਰਾਲੀ ਆਪਣੇ ਹੈਗੇ ਨੇ, ਵੀ ਆਪਾਂ ਤੋਂ ਜਿੰਨਾ ਕੁ ਹੁੰਦਾ ਆਪਾਂ ਗੱਡੀ ਖਾਲੀ ਕਰਦੇ ਹਾਂ ਸਾਰੇ। ਇਹ ਜੀ ਟਰਾਲੀਆਂ ਭਰਨ ਲੱਗ ਗਏ। ਟਰਾਲੀਆਂ ਭਰ ਕੇ ਇਹਨਾਂ ਨੇ ਦੋ ਟਰਾਲੀਆਂ ਤਾਂ ਸਾਡੇ ਵੀਰ ਜੀ ਦੇ ਬਾਹਰ ਮੂਹਰੇ ਲਾਤੀਆਂ। ਉਹ ਕਿੱਥੇ ਹੌਲਾ ਹੁੰਦਾ, ਨਿਕਲਦਾ ਨਹੀਂ। ਫੇਰ ਹਾਰ ਕੇ JCB ਸੱਦੀ। ਨਹੀਂ, ਪਹਿਲਾਂ ਉਹਨਾਂ ਨੇ ਕੋਈ ਹੋਰ ਚੀਜ਼ ਸੱਦੀ ਗੱਡੀ ਨੂੰ ਕੱਢਣ ਵਾਸਤੇ, ਗੱਡੀ ਵਾਲਿਆਂ ਨੇ ਸੱਦੀ ਸੀ ਜੀ, ਉਹ ਟਿੱਪਰ ਸੀ ਜਿਨ੍ਹਾਂ ਦਾ, ਉਹਨਾਂ ਨੇ ਸੱਦੀ। ਉਹ ਹੰਭ ਕੇ ਚਲੇ ਗਏ, ਉਹਦੇ ਨਾਲ ਨਹੀਂ ਨਿਕਲਿਆ ਹੈਗਾ ਟਿੱਪਰ, ਟੋਚਨ ਨਾਲ ਨਹੀਂ ਨਿਕਲਿਆ। ਉਹ ਚਲੇ ਗਏ ਵਿਚਾਰੇ, ਉਹਨਾਂ ਨੇ 3000 ਰੁਪਈਆ ਉਹਨਾਂ ਨੂੰ ਦੇਤਾ, ਉਹ ਚਲੇ ਗਏ, ਨਹੀਂ ਨਿਕਲਿਆ ਹੈਗਾ ਜੀ। ਫਿਰ ਜਦੋਂ ਸਾਨੂੰ ਕੋਈ ਬੰਦਾ ਨਾ ਮਿਲਿਆ, ਸਾਰਾ ਦਿਨ ਹੰਭ ਗਏ। ਫਿਰ ਇੱਕ ਐਂ ਹੋ ਗਿਆ ਜੀ, ਟਰਾਲੀ ਨਾ ਮੂਹਰੋਂ ਲੰਘੇ ਨਾ ਮਗਰੋਂ ਲੰਘੇ, ਵਿਚਾਲੇ ਟਿੱਪਰ ਅੜ ਗਿਆ।
ਜਾਂ ਤਾਂ ਐਂ ਹੁੰਦਾ ਆਪਾਂ ਨੂੰ ਵੀ ਟਰਾਲੀਆਂ ਭਰੀ ਜਾਂਦੇ ਉਹਦੇ ਵਿੱਚੋਂ, ਵੀ ਚੱਲ ਭਰ ਕੇ ਆਪਾਂ ਆਪਣੇ ਘਰ ਮੂਹਰੇ ਸਿੱਟੀ ਜਾਂਦੇ, ਫਿਰ ਵੀ ਗੱਲ ਹੋਰ ਸੀਗੀ। ਉਹ ਟਿੱਪਰ ਅੜ ਗਿਆ ਵਿਚਾਲੇ, ਨਾ ਟਰਾਲੀਆਂ ਇਸ ਪਾਰ ਨਾ ਉਸ ਪਾਰ, ਵਿਚਾਲੇ ਟਿੱਪਰ ਖੜ੍ਹਾ ਅਤੇ ਕੋਈ ਉੱਥੋਂ ਸੰਦ ਲੰਘਣ ਨੂੰ ਜਗ੍ਹਾ ਨਾ। ਚਲੋ ਜੀ, ਕਰਦੇ ਕਰਾਉਂਦੇ ਸ਼ਾਮ ਹੋ ਗਈ। ਫਿਰ ਡਾਕਟਰ ਸਾਹਿਬ ਕਹਿੰਦੇ ਵੀ ਆਪਾਂ ਐਂ ਕਰਦੇ ਹਾਂ ਵੀ ਆਪਾਂ ਸੱਦਦੇ ਹਾਂ JCB। ਫਿਰ ਉੱਥੇ ਜੀ JCB ਬੁਲਾਈ, JCB ਸੱਦੀ, JCB ਤੋਂ ਆਪਾਂ ਗੱਡੀ 'ਚੋਂ ਮਿੱਟੀ ਕਢਾਈ, ਟਰਾਲੀਆਂ ਭਰਾਈਆਂ, ਕੁਛ ਟਰਾਲੀਆਂ ਕਿਸੇ ਦੇ ਬਾਰ ਮੂਹਰੇ ਹੈ ਨਾ, ਕੁਛ ਕਿਤੇ, ਖਿੰਡ ਖੰਡਾ ਕਰਕੇ ਜੀ ਮਿੱਟੀ ਆਪਣੀ ਜਿਹੜਾ ਰੇਤਾ ਸੀਗਾ, ਅੱਧਾ ਟਿੱਪਰ ਰਹਿ ਗਿਆ। ਅੱਧਾ ਟਿੱਪਰ ਫਿਰ ਉਹ ਉਹਨਾਂ ਨੇ JCB ਨਾਲ ਮਤਲਬ ਖਾਲੀ ਕਰਕੇ, ਗੱਡੀ ਹੌਲੀ ਹੋ ਗਈ ਜਦੋਂ, ਫਿਰ ਉਹ ਕੱਢੀ ਵਿੱਚੋਂ ਨਿਕਲੀ। ਨਿਕਲੀ ਜਦੋਂ ਜੀ, ਜਿਹੜੇ ਪਾਸੇ ਸਾਨੂੰ ਖਤਰਾ ਸੀਗਾ ਵੀ ਇੱਥੇ ਗੱਡੀ ਨਾ ਫਸ ਜੇ, ਉੱਥੋਂ ਗੱਡੀ ਸਿੱਧੀ ਲੰਘ ਗਈ। ਚਲੋ ਜੀ, ਸਿੱਧੀ ਲੰਘੀ ਹੋਈ ਗੱਡੀ ਲਾਹ ਕੇ ਉਹ ਤਾਂ ਰੇਤਾ ਮੁੜ ਗਿਆ ਟਿੱਪਰ। ਉਦੋਂ ਬਾਅਦ ਜੀ ਜਿਹੜੀ ਰੇਤੇ ਦੀ ਟਰਾਲੀ ਭਰੀ ਪਈ ਸੀ, ਉਹ ਕਹਿੰਦੇ ਵੀ ਚੱਲ, ਹਨੇਰਾ ਹੋ ਗਿਆ ਜੀ, ਬਹੁਤ ਹਨੇਰਾ ਹੋ ਗਿਆ। ਉਹ ਕਹਿੰਦੇ ਵੀ ਚੱਲ ਆਪਾਂ ਐਂ ਕਰਦੇ ਹਾਂ ਵੀ ਮਤਲਬ ਵੀ ਹੁਣ ਆਪਾਂ ਲਾਹ ਹੀ ਆਉਂਦੇ ਹਾਂ ਘਰ ਮੂਹਰੇ, ਵੀ ਜਿੱਥੇ ਆਪਣਾ ਘਰ ਬਣਦਾ, ਵੀ ਆਪਾਂ ਟਰਾਲੀ ਖਾਲੀ ਕਰ ਆਉਂਦੇ ਹਾਂ। ਉਹ ਖਾਲੀ ਕਰਕੇ ਮੁੜਦੇ ਸੀ ਜੀ, ਪਤਾ ਨਹੀਂ ਆਉਂਦੇ ਸੀ, ਮੈਨੂੰ ਇੰਨੀ ਗੱਲ ਦਾ ਨਹੀਂ ਪਤਾ। ਡਾਕਟਰ ਸਾਹਿਬ ਟਰਾਲੀ ਦੇ ਪਿੱਛੇ ਸੀਗੇ ਜੀ, ਪਤਾ ਨਹੀਂ ਬੈਕ ਲਵਾਉਂਦੇ ਸੀਗੇ, ਰੱਬ ਜਾਣੇ ਕਿਵੇਂ ਜੀ, ਇਹਨਾਂ ਦੇ ਤਾਂ ਪੈਰ 'ਤੇ ਟਰਾਲੀ ਦਾ ਟਾਇਰ ਆ ਗਿਆ ਉੱਤੇ ਜੀ। ਜਦੋਂ ਇਹਨਾਂ ਦੇ ਟਰਾਲੀ ਦਾ ਟਾਇਰ ਉੱਤੇ ਆਇਆ ਪੈਰ 'ਤੇ, ਇਹਨਾਂ ਨੇ ਰੌਲਾ ਪਾਤਾ। ਰੌਲਾ ਅਚਾਨਕ ਹੀ ਡਰਾਈਵਰ ਨੂੰ ਛੇਤੀ ਸੁਣ ਗਿਆ ਜੀ, ਜਿਹੜਾ ਟਰੈਕਟਰ ਚਲਾਉਂਦਾ ਸੀਗਾ ਮੁੰਡਾ, ਉਹਨੇ ਸੁਣ ਲਿਆ। ਜੇ ਨਾ ਉਹ ਥੋੜ੍ਹਾ ਜਿਹਾ ਟਾਈਮ, 2 ਕੁ ਸਕਿੰਟ ਹੋਰ ਨਾ ਸੁਣਦਾ, ਜਿਹੜਾ ਟਾਇਰ ਸੀ ਜੀ ਡਾਕਟਰ ਸਾਹਿਬ ਦੇ ਪੈਰ ਦੇ ਉੱਤੋਂ ਦੀ ਲੰਘ ਜਾਂਦਾ, ਪੈਰ ਦਾ ਨੁਕਸਾਨ ਹੋ ਜਾਂਦਾ ਜੀ, ਪੈਰ ਦਾ ਨੁਕਸਾਨ ਹੋ ਜਾਂਦਾ, ਨਾਲੇ ਆਪਣਾ ਦੇਖ ਲਓ ਘਰ ਦਾ ਕੰਮ ਰੁਕ ਜਾਂਦਾ ਜੀ। ਚਲੋ ਉਹ ਤਾਂ ਰੁਕਣਾ ਰੁਕਣਾ ਸੀ, ਇਕੱਲਾ ਬੰਦਾ ਸੀ ਜੀ ਘਰੇ ਕਮਾਉਣ ਵਾਲਾ, ਦੇਖ ਲਓ ਹੈ ਨਾ ਕਿੰਨਾ ਔਖਾ ਹੋ ਜਾਂਦਾ। ਅਸੀਂ ਤਾਂ ਉਹਨਾਂ ਦੇ ਸਹਾਰੇ ਹੀ ਹਾਂ ਜੀ ਸਾਰੇ, ਦੇਖੋ ਆਪਾਂ ਹੈ ਨਾ ਆਪਣੇ ਹਸਬੈਂਡ ਦੇ ਸਹਾਰੇ ਹੀ ਤੁਰੇ ਫਿਰਦੇ ਹੁੰਦੇ ਹਾਂ ਹੈ ਨਾ। ਚਲੋ ਮੈਨੂੰ ਡਾਕਟਰ ਸਾਹਿਬ ਨੇ ਆ ਕੇ ਦੱਸਿਆ, ਕਹਿੰਦੇ ਵੀ ਐਂ ਹੋ ਗਿਆ ਸੀ ਵੀ ਮੇਰੇ ਪੈਰ ਦੇ ਉੱਤੇ ਚੜ੍ਹ ਜਾਣੀ ਸੀ ਗੱਡੀ, ਵੀ ਟਰਾਲੀ ਚੜ੍ਹ ਜਾਣੀ ਸੀ, ਕਹਿੰਦੇ ਵੀ ਅੱਜ ਤਾਂ ਰੱਬ ਨੇ ਬਚਾਅ ਕਰਤਾ। ਨਾਲੇ ਜੇ ਜੀ ਆਪਣਾ ਟਿੱਪਰ ਟੇਢਾ ਹੋ ਮਤਲਬ ਡਿੱਗ ਪੈਂਦਾ ਤਾਂ ਦੇਖ ਲਓ ਕਿੱਡਾ ਨੁਕਸਾਨ ਹੋ ਜਾਂਦਾ। 60 ਤੋਂ 70 ਹਜ਼ਾਰ ਦਾ ਨੁਕਸਾਨ ਜਿਹੜੇ ਉੱਥੇ ਮੁੰਡੇ ਖੜ੍ਹੇ ਸੀਗੇ ਉਹ ਦੱਸਦੇ ਸੀ ਆਪਦੇ ਮੂੰਹ ਨਾਲ, ਕਹਿੰਦੇ ਡਾਕਟਰ ਤੇਰਾ 60 ਤੋਂ 70 ਹਜ਼ਾਰ ਦਾ ਨੁਕਸਾਨ ਤੇਰਾ ਪੱਕਾ ਸੀ ਜੇ ਇਹ ਟਿੱਪਰ ਤੇਰਾ ਜੀਰੀ ਦੇ ਵਿੱਚ ਡਿੱਗ ਜਾਂਦਾ।
ਬਹੁਤ ਵੱਡਾ ਕਹਿੰਦਾ ਤੇਰਾ ਨੁਕਸਾਨ ਹੋ ਜਾਂਦਾ। ਅਸੀਂ ਤਾਂ ਇਹ ਕਹਿੰਦੇ ਹਾਂ ਜੀ, ਵਾਹਿਗੁਰੂ ਨੇ ਪਤਾ ਨਹੀਂ ਸਾਡੇ ਕੋਈ ਚੰਗੇ ਕਰਮਾਂ ਕਰਕੇ ਹੈ ਨਾ, ਵੀ ਆਪਾਂ ਕਿਸੇ ਦਾ ਮਾੜਾ ਨਹੀਂ ਸੋਚਦੇ, ਆਪਾਂ ਹਰੇਕ ਭੈਣ ਭਾਈ ਦਾ ਭਲਾ ਸੋਚਦੇ ਹਾਂ, ਅਗਲੇ ਨੂੰ ਦੇਖ ਕੇ ਹਮੇਸ਼ਾ ਖੁਸ਼ ਹੁੰਦੇ ਹਾਂ ਜੇ ਕੋਈ ਭੈਣ ਭਾਈ ਕੰਮ ਕਰਦਾ ਹੈ ਨਾ। ਤਾਂ ਹੀ ਕਹਿੰਦੇ ਨੇ ਜੀ ਆਪਾਂ ਨੂੰ ਕਦੇ ਕਿਸੇ ਦਾ ਮਾੜਾ ਨਹੀਂ ਸੋਚਣਾ ਚਾਹੀਦਾ। ਵੀ ਮੈਂ ਤੁਹਾਨੂੰ ਇਹੀ ਗੱਲ ਦੱਸਣੀ ਸੀ ਵੀ ਦੇਖੋ ਟਾਈਮ ਦਾ ਹੈ ਨਾ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਕਿਹੋ ਜਿਹਾ ਟਾਈਮ ਆ ਜੇ। ਅਸੀਂ ਹੱਸਦੇ ਖੇਡਦੇ ਘਰੋਂ ਗਏ ਹਾਂ ਜੀ, ਉੱਥੇ ਚਾਹ ਲੈ ਕੇ ਗਏ ਹਾਂ। ਫਿਰ ਮੇਰੇ ਸੱਸ ਨੇ ਜੀ ਜਿਹੜੇ ਮੰਮੀ ਜੀ ਸਾਡੇ, ਉਹ ਬਿਮਾਰ ਨੇ, ਉਹਨਾਂ ਤੋਂ ਨਾ ਮਤਲਬ ਤੁਰਿਆ ਫਿਰਿਆ ਨਹੀਂ ਜਾਂਦਾ ਹੈਗਾ ਆਪਦੇ ਆਪ, ਅਤੇ ਉਹਨਾਂ ਨੂੰ ਨਾ ਫੜ ਕੇ ਹੀ ਮੰਜੇ ਤੋਂ ਲਾਹੁਣਾ ਪੈਂਦਾ, ਵਾਸ਼ਰੂਮ ਵਗੈਰਾ ਲਿਜਾਣਾ ਪੈਂਦਾ, ਨਵਾਉਣਾ ਧਵਾਉਣਾ ਪੈਂਦਾ। ਅਤੇ ਮੈਂ ਸਵੇਰ ਵੇਲੇ ਉੱਧਰ ਜਾਂਦੀ ਹੁੰਦੀ ਹਾਂ। ਅਸੀਂ ਗਏ ਹਾਂ ਇੱਥੋਂ ਚਾਹ ਲੈ ਕੇ, ਮੈਂ ਕਿਹਾ ਚੱਲ ਨਾਲੇ ਮੈਂ ਮੰਮੀ ਨੂੰ ਨਵਾਂ ਆਵਾਂ ਅਤੇ ਨਾਲੇ ਮੈਂ ਕਿਹਾ ਆਪਾਂ ਚਾਹ ਫੜਾ ਆਵਾਂਗੇ ਡਾਕਟਰ ਸਾਹਿਬ ਜੀ ਨੂੰ ਕਿਹਾ ਮੈਂ। ਟਾਈਮ 8:30 ਦਾ ਹੋਊਗਾ ਜੀ, 9 ਕੁ ਦਾ ਵੱਧ ਤੋਂ ਵੱਧ 9 ਕੁ ਦਾ ਟਾਈਮ ਹੋਊਗਾ, ਜ਼ਿਆਦਾ ਟਾਈਮ ਨਹੀਂ ਸੀਗਾ। ਅਤੇ ਹੱਸਦੇ ਖੇਡਦੇ ਗਏ ਹਾਂ, ਦੇਖ ਲਓ ਸਾਰਾ ਦਿਨ ਸਾਡਾ ਐਂ ਲੰਘਿਆ ਟੈਨਸ਼ਨ ਦੇ ਵਿੱਚ ਵੀ ਹੁਣ ਕੀ ਕਰਾਂਗੇ, ਵੀ ਜੇ ਟੇਢਾ ਹੋ ਗਿਆ, ਜੇ ਢੇਰੀ ਹੋ ਗਿਆ, ਉਹ ਵਿੱਚ ਡਿੱਗ ਪਿਆ, ਪਲਟ ਗਿਆ, ਵੀ ਅਸੀਂ ਕਰਾਂਗੇ ਕੀ। ਮੈਂ ਤੁਹਾਡੇ ਨਾਲ ਉਹ ਕਲਿੱਪ ਵੀ ਹੁਣ ਜ਼ਰੂਰ ਸ਼ੇਅਰ ਕਰਦੀ ਹਾਂ, ਮੈਂ ਤੁਹਾਨੂੰ ਸਾਰੀ ਚੀਜ਼ ਦਿਖਾਉਂਗੀ ਵੀ ਕਿੱਥੇ ਉਹ, ਵੀ ਕਿਵੇਂ ਟੇਢਾ ਹੋਇਆ ਹੈ ਨਾ, ਕਿਵੇਂ ਦਬਿਆ ਉਹ, ਤੁਸੀਂ ਸਾਰੀ ਚੀਜ਼ ਦੇਖਿਓ ਜੀ। ਮੈਂ ਤੁਹਾਨੂੰ ਬਸ ਇਹੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀ, ਕਿਉਂਕਿ ਆਪਣੇ ਨਾ ਦਿਲ 'ਚ ਜੋ ਗੱਲ ਹੁੰਦੀ ਹੈ ਨਾ, ਆਪਾਂ ਨੂੰ ਉਹ ਬਾਹਰ ਜ਼ਰੂਰ ਕੱਢਣੀ ਚਾਹੀਦੀ ਹੈ। ਖਾਸ ਕਰਕੇ ਆਪਣੇ ਜੋ ਹੈ ਨਾ ਤਕਲੀਫ ਹੁੰਦੀ ਹੈ, ਦੁੱਖ ਦਰਦ, ਕਹਿੰਦੇ ਦੁੱਖ ਦਰਦ ਜੋ ਤਕਲੀਫਾਂ ਹੁੰਦੀਆਂ ਨੇ ਵੰਡੇ ਤੋਂ ਘੱਟਦੀਆਂ ਨੇ, ਖੁਸ਼ੀਆਂ ਵੰਡੇ ਤੋਂ ਵੱਧਦੀਆਂ ਨੇ। ਉਹਦਾ ਨੁਕਸਾਨ ਤਾਂ ਆਪਣਾ ਜ਼ਰੂਰ ਹੋਇਆ ਜੀ, ਨਾ ਨਾ ਕਰਦੇ ਆਪਣਾ 10,000 ਦਾ ਨੁਕਸਾਨ ਉੱਦਣ ਹੋ ਗਿਆ, ਪੂਰਾ 10,000 ਲੱਗ ਗਿਆ ਜੀ। 3500 ਪਤਾ ਨਹੀਂ 4000 ਤਾਂ ਖੜ੍ਹੇ ਪੈਰ JCB ਵਾਲਾ ਲੈ ਗਿਆ। ਚਲੋ ਆਪਾਂ ਇਹ ਕਹਿੰਦੇ ਵੀ ਵਾਹਿਗੁਰੂ ਨੇ ਬਹੁਤ ਵਧੀਆ ਸੁਣੀ ਜੋ ਵੱਡੇ ਨੁਕਸਾਨ ਤੋਂ ਬਚਾ ਲਏ। ਸਭ ਤੋਂ ਮੇਨ ਗੱਲ ਇਹ ਹੈ ਵੀ ਡਾਕਟਰ ਸਾਹਿਬ ਦਾ ਪੈਰ ਬਚ ਗਿਆ, ਇਹੀ ਮੈਨੂੰ ਬਹੁਤ ਮੇਰੇ ਵਾਸਤੇ ਵੱਡੀ ਗੱਲ ਹੈ ਵੀ ਜਿਹੜਾ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ। ਬਸ ਮੈਂ ਤਾਂ ਇਹੀ ਕਹਿੰਦੀ ਹਾਂ ਵੀ ਰੱਬ ਜੀਆਂ ਨੂੰ ਤੰਦਰੁਸਤੀ ਦੇਵੇ, ਜੀਆਂ 'ਚ ਖੁਸ਼ੀਆਂ ਬਣਾ ਕੇ ਰੱਖੇ ਹੈ ਨਾ, ਆਪਣੇ ਘਰ ਦੇ ਮੈਂਬਰਾਂ ਨੂੰ ਤੰਦਰੁਸਤ ਰੱਖੇ। ਇੱਦੂ ਉੱਤੋਂ ਦੀ ਆਪਾਂ ਨੂੰ ਕੁਛ ਨਹੀਂ ਚਾਹੀਦਾ ਜੀ। ਚਲੋ ਵਾਧੇ ਘਾਟੇ ਦੁਨੀਆ ਦੇ ਵਿੱਚ ਉਹ ਚੱਲਦੇ ਰਹਿੰਦੇ ਨੇ, ਉਹ ਘਾਟੇ ਵਾਧੇ ਕੋਈ ਗੱਲ ਨਹੀਂ, ਪੈਸਾ ਤਾਂ ਹੱਥਾਂ ਦੀ ਮੈਲ ਹੁੰਦੀ ਹੈ, ਅੱਜ ਗਿਆ ਤਾਂ ਕੱਲ੍ਹ ਨੂੰ ਉਹ ਆ ਵੀ ਜਾਣਾ। ਪਰ ਜੋ ਬੰਦੇ ਦਾ ਨੁਕਸਾਨ ਹੋ ਜੇ ਜੀ, ਜੇ ਕਿਸੇ ਦਾ, ਉਹ ਆਪਾਂ ਨੂੰ ਝੱਲਣਾ ਬਹੁਤ ਔਖਾ ਹੋ ਜਾਂਦਾ।
ਚਲੋ ਮੈਂ ਹੁਣ ਤੁਹਾਡੇ ਨਾਲ ਕਲਿੱਪ ਵੀ ਸ਼ੇਅਰ ਕਰਦੀ ਹਾਂ। ਤੇ ਜੇ ਤੁਹਾਨੂੰ ਆਪਣੀ ਅੱਜ ਦਾ vlog ਤਾਂ ਮੈਂ ਕਹਿ ਨਹੀਂ ਸਕਦੀ ਹੈ ਨਾ, ਚਾਰ ਗੱਲਾਂ ਕਰੀਆਂ ਨੇ ਤੁਹਾਡੇ ਨਾਲ। ਜੇ ਤੁਹਾਨੂੰ ਆਪਣੀ ਅੱਜ ਵੀਡੀਓ ਵਧੀਆ ਲੱਗੀ ਆ ਹੈ ਨਾ, ਜ਼ਰੂਰ ਸ਼ੇਅਰ ਕਰਿਓ ਅੱਗੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ, ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਚਲੋ ਹੁਣ ਮੈਂ ਤੁਹਾਨੂੰ ਨਾ ਦਿਖਾਉਣੀ ਆ ਕਿ ਕਲਿੱਪ ਆਪਾਂ ਐਡ ਕਰਾਂਗੇ, ਉਹਦੇ ਵਿੱਚ ਦੇਖਿਓ ਤੁਸੀਂ, ਮੈਂ ਤੁਹਾਨੂੰ ਦੱਸੂ ਸਾਰੀ ਵੀ ਇੱਥੇ ਆਪਣੀ ਗੱਡੀ ਟੇਢੀ ਹੋਈ ਸੀਗੀ ਤੇ ਸਾਰਾ ਕੁਝ ਤੁਹਾਨੂੰ ਮੈਂ ਦਿਖਾਉਂਗੀ। ਚਲੋ ਜੀ ਦੇਖਦੇ ਹਾਂ ਫਿਰ।
ਆਹ ਦੇਖੋ, ਆਹ ਜਗ੍ਹਾ ਹੈ ਜੀ ਜਿੱਥੇ ਆਪਣੀ ਗੱਡੀ ਟੇਢੀ ਹੋਈ ਸੀਗੀ, ਟਿੱਪਰ। ਆਹ ਦੇਖੋ, ਇੱਥੇ ਟਿੱਪਰ ਦਾ ਟਾਇਰ ਹੈ ਜਿਹੜਾ ਇਹ ਟੇਢਾ ਦਬ ਗਿਆ ਸੀਗਾ, ਟਿੱਪਰ ਇੱਥੇ ਟੇਢਾ ਹੋਇਆ ਸੀ। ਦੇਖੋ ਇੰਨੀ ਜਗ੍ਹਾ 'ਚ ਸੀਗਾ ਉਹਦਾ, ਸਮਝ ਲਓ ਇੱਕ ਪਾਸੇ ਨੂੰ ਭਾਰ ਸੀਗਾ, ਇੰਨਾ ਦਬਿਆ ਹੋਇਆ ਸੀਗਾ। ਦੇਖੋ ਆਹ ਦੇਖੋ, ਆਹ ਜੀਰੀ ਲੱਗੀ ਹੋਈ ਸੀਗੀ। ਆਹ ਸਾਹਮਣੇ ਨਾ ਆਪਣੇ ਮਾਤਾ ਰਾਣੀਆਂ ਨੇ, ਜਿੱਥੇ ਆਪਾਂ ਬਾਸੜੀ ਦਾ ਮੱਥਾ ਟੇਕਦੇ ਹੁੰਦੇ ਹਾਂ, ਤੇ ਬਿਲਕੁਲ ਇਹਦੇ ਸਾਹਮਣੇ ਆ ਦੇਖੋ ਇੰਨੀ ਜਗ੍ਹਾ ਦੇ ਵਿੱਚ। ਫਿਰ ਆਹ ਨਾ ਦੂਜੇ ਦਿਨ ਮਿੱਟੀ ਸਟਾਈ ਸੀ ਜੀ, ਟਰਾਲੀ ਮਿੱਟੀ ਦੀ ਸਟਾਈ ਇੱਥੇ। ਇੱਥੇ ਸਾਰਾ ਖਰਾਬ ਹੋ ਗਿਆ ਸੀ ਜਗ੍ਹਾ, ਟੋਏ ਟੋਏ ਪੈ ਗਏ ਸੀਗੇ। ਫਿਰ ਮਿੱਟੀ ਸਟਾਉਣੀ ਵੀ ਜ਼ਰੂਰੀ ਸੀ ਜੀ, ਇੱਟਾਂ ਆਉਣੀਆਂ ਸੀਗੀਆਂ, ਇੱਟਾਂ ਦੀਆਂ ਟਰਾਲੀਆਂ ਵੀ ਲੰਘਣੀਆਂ ਸੀ। ਆਹ ਰੇਤਾ, ਆਹ ਸਾਰਾ ਰੇਤਾ ਖਰਾਬ ਹੋ ਗਿਆ ਜੀ, ਦੇਖ ਲਓ ਇੰਨਾ। ਆਹ ਸਾਰਾ ਹਜੇ ਤਾਂ ਮਿੱਟੀ ਥੱਲੇ ਦਬ ਗਿਆ, ਇਹਦਾ ਬਹੁਤ ਜ਼ਿਆਦਾ ਰੇਤਾ ਆਪਣਾ ਖਰਾਬ ਹੋਇਆ ਜੀ, ਡਿੱਗ ਗਿਆ ਜਿਹੜਾ ਉੱਤੋਂ।
ਬਸ ਆ ਜਾਓ, ਆ ਜਾਓ।
ਆਹ ਦੇਖੋ ਮਿੱਟੀ ਰਲ ਗਈ ਇਹਦੇ ਵਿੱਚ, ਇਹ ਸਾਰਾ ਰੇਤਾ ਖਰਾਬ ਹੋ ਗਿਆ ਜੀ। ਆਹ ਦੇਖੋ, ਜੇ ਬਾਈ ਚਾਂਸ ਪਰਮਾਤਮਾ ਨਾ ਕਰੇ ਟਿੱਪਰ ਪਲਟ ਜਾਂਦਾ, ਦੇਖੋ ਕਿੰਨਾ ਨੁਕਸਾਨ ਹੋਣਾ ਸੀਗਾ। ਕਿੱਡੀ ਕਿੱਡੀ ਦੇਖੋ ਸੁੱਖ ਨਾਲ ਵਧੀਆ ਜੀਰੀ ਲੱਗੀ ਹੋਈ ਸੀ ਅਗਲੇ ਦੀ, ਹੈ ਨਾ। ਆਪਾਂ ਤਾਂ ਅਗਲੇ ਦੀ ਸੁੱਖ ਮਨਾਉਂਦੇ ਹਾਂ ਜੀ, ਅਤੇ ਨਾਲੇ ਤਾਂ ਅਗਲੇ ਦਾ ਹੁੰਦਾ ਚਲੋ ਆਪਣੇ ਗਲ ਪੈਂਦਾ ਜੀ ਅਗਲਾ, ਕੀ ਪਤਾ ਕਿੰਨਾ ਕੁ ਨੁਕਸਾਨ ਆਪਾਂ ਨੂੰ ਪਾਉਂਦਾ ਹੈ ਨਾ, ਕਿੰਨਾ ਕੁ ਆਪਾਂ ਨੂੰ ਭਰਨਾ ਪੈਂਦਾ। ਆਹ ਦੇਖੋ, ਆਹ ਨਾ ਜਿੱਥੇ ਆਹ ਦੇਖੋ ਤੁਹਾਨੂੰ ਦਿਖਦੀ ਆ ਨਾ ਕੋਠਾ ਦੀਂਦਾ, ਇੱਦੋਂ ਉਰਾਂ ਆਪਣੀ ਘਰ ਨੂੰ ਪਹੀ ਮੁੜਦੀ ਹੈ। ਉਹ ਦੇਖੋ ਉੱਥੋਂ ਆਹ ਪਹੀ ਮੁੜਦੀ ਹੈ ਜੀ। ਇੱਥੋਂ ਸਾਨੂੰ ਹਜੇ ਸੀਗਾ ਵੀ ਟਿੱਪਰ ਪਤਾ ਨਹੀਂ ਲੰਘੂਗਾ ਪਤਾ ਨਹੀਂ ਨਹੀਂ, ਪਰ ਇੱਥੋਂ ਕੋਈ ਦਿੱਕਤ ਨਹੀਂ ਆਈ ਹੈਗੀ। ਬਹੁਤ ਸੋਹਣਾ ਟਿੱਪਰ ਗਿਆ ਅਤੇ ਆਇਆ ਵੀ ਹੈ ਇੱਥੋਂ। ਆਹ ਦੇਖੋ ਜੀ, ਇੱਥੇ ਨਾ ਵੀਰ ਜੀ ਨੇ ਘਰ ਬਣਾਇਆ ਆਪਣਾ ਜਿਹੜਾ ਨਵਾਂ, 2 ਕੁ ਮਹੀਨੇ ਹੋ ਗਏ ਜੀ ਬਣਾਏ ਨੂੰ, ਇਹਨਾਂ ਨੂੰ ਆਇਆਂ ਨੂੰ ਇੱਥੇ। ਆਹ ਦੇਖੋ ਇਹਨਾਂ ਦੇ ਗੇਟ ਮੂਹਰੇ ਵੀਰ ਜੀ ਕੇ ਆਹ ਦੋ ਟਰਾਲੀਆਂ ਰੇਤੇ ਦੀਆਂ ਲਾਈਆਂ ਪਈਆਂ ਨੇ ਜੀ। ਦੇਖੋ ਰੁਲ ਗਿਆ ਜੀ ਕਿੱਥੇ ਤਾਂ ਇੱਕ ਥਾਂ ਸਾਰਾ ਆਪਾਂ ਲਾਉਣਾ ਸੀਗਾ, ਦੇਖੋ ਕਿੱਥੇ ਰੁਲ ਗਿਆ ਹੈ ਨਾ। ਆਹ ਵੀਰ ਜੀ ਕੀ ਜਗ੍ਹਾ ਹੈ ਜੀ। ਚਲੋ ਤੁਹਾਨੂੰ ਦਿਖਾਤਾ ਜੀ ਹੁਣ ਸਾਰਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।